ਵਾਹਿਗੁਰੂ ਜੀ ਕੀ ਫਤਿਹ ਸ੍ਰੀ ਕੀਰਤਨ ਦਰ ਸ੍ਰੀ ਗੁਰੂ ਰਾਮਦਾਸ ਕੀਰਤਨ ਦਰਬਾਰ ਕਮੇਟੀ ਵੱਲੋਂ ਮਿਤੀ 8 ਅਤੇ 9 ਨਵੰਬਰ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਤੇ ਉਹ ਨਾਲ ਸ੍ਰੀ ਗੁਰੂ ਰਾਮਦਾਸ ਜੀ ਦੇ ਆਗਮਨ ਪਰਵਨ ਉਸ ਮਾਰਪਤ ਜੋ ਮਹਾਨ ਗੁਰਮਤ ਕੀਰਤਨ ਕਰਵਾਏ ਜਾ ਰਹੇ ਨੇ ਉਹਨਾਂ ਦੇ ਸਬੰਧ ਦੇ ਵਿੱਚ ਜੋ ਸਾਡੀ ਟੀਮ ਹੈ ਸਭ ਤੋਂ ਪਹਿਲਾਂ ਮੈਂ ਆਪ ਜਿभी ਜਾਣਕਾਰੀ ਲਈ ਉਹਨਾਂ ਨੂੰ ਮਿਲਵਾ ਦਿਆ ਸਭ ਤੋਂ ਪਹਿਲੇ ਇਧਰ ਨਾਲ ਸਾਡੇ ਦੇ ਇਸਪਾਲ ਬੱਬੀ ਜੀ ਜੋ ਪ੍ਰੈਸ ਫੋਟੋਗ੍ਰਾਫਰ ਨੇ ਇਹਨਾਂ ਦਾ ਸਹਿਯੋਗ ਹਮੇਸ਼ਾ ਹੀ ਸਾਡੀ ਸੁਸਾਇਟੀ ਨੂੰ ਮਿਲਦਾ ਰਹਿੰਦਾ ਹੈ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਸਰਦਾਰ ਕੁਲਦੀਪ ਸਿੰਘ ਜੀ ਨੇ ਯਾਨੀ ਬ੍ਰਦਰਜ਼ ਵਾਲੇ ਉਹਨਾਂ ਨਾਲ ਸਰਦਾਰ ਬਲਜੀਤ ਸਿੰਘ ਜੀ ਚਾਨੀ ਜੋ ਮੇਅਰ ਨੇ ਸਾਡੇ ਮੋਗਾ ਇਲਾਕੇ ਦੇ ਜਿਨ੍ਹਾਂ ਸਮਾਜ ਸੇਵਕ ਨੇ ਔਰ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਸ੍ਰੀ ਗੁਰੂ ਰਾਮਦਾਸ ਕੀਰਤਨ ਦਰਬਾਰ ਕਮੇਟੀ ਨੂੰ ਇਹਨਾਂ ਦੇ ਨਾਲ ਬੈਠੇ ਨੇ ਸਾਡੇ ਪ੍ਰਧਾਨ ਜੀ ਸਰਦਾਰ ਬਲਜੀਤ ਸਿੰਘ ਜੀ ਵਿਕੇ ਇਹਨਾਂ ਦੇ ਨਾਲ ਬੈਠੇ ਨੇ ਸਰਦਾਰ ਸੁਰਿੰਦਰਪਾਲ ਸਿੰਘ ਜੀ ਜਿਹੜੇ ਮੋਗੇ ਇਲਾਕੇ ਦੇ ਨਾਮਵਰ ਪੱਤਰਕਾਰ ਨੇ ਇਹਨਾਂ ਦੇ ਨਾਲ ਬੈਠੇ ਨੇ ਸਰਦਾਰ ਪਰਮੀਤ ਸਿੰਘ ਜੀ ਹੇਮ ਹੁੰਡਾ ਵਾਲੇ ਹੁਣ ਇੱਧਰ ਸਾਡੇ ਸਰਦਾਰ ਗੁਰਪ੍ਰੀਤਮ ਸਿੰਘ ਜੀ ਚੀਮਾ ਜਿਹੜੇ ਮੋਗੇ ਦੇ ਧਾਰਮਿਕ ਤੇ ਸਮਾਜਿਕ ਆਗੂ ਨੇ ਨਾਲ ਨੇ ਮਨਜੀਤ ਸਿੰਘ ਮਿੰਦੀ ਜੀ ਨਾਲ ਨੇ ਨਿਰਮਲ ਸਿੰਘ ਕੰਗ ਜੀ ਨਾਲ ਸਾਡੇ ਇਧਰ ਸਦਾ ਗੁਰਮੀਤ ਸਿੰਘ ਜੀ ਐਡਵੋਕੇਟ ਸਾਡੇ ਸਤਰਾਮ ਸਿੰਘ ਜੀ ਪੀਏ ਸਾਡੇ ਛਾਬੜਾ ਜੀ ਨਾਲ ਨੇ ਹਰਪ੍ਰੀਤ ਸਿੰਘ ਸਾਗਲ ਸਾਡੇ ਜੋ ਬੇਤਸਖਤਰ ਨੇ ਹੁਣ ਮੈਂ ਆਪ ਜੀ ਨੂੰ ਜੋ ਇਸ ਸਾਡੀ ਸੁਸਾਇਟੀ ਦੀ ਰੀੜ ਦੀ ਹੱਡੀ ਨੇ ਜਾਂ ਜਿਨ੍ਹਾਂ ਦੀ ਸੋਚ ਕੰਮ ਕਰ ਰਹੀ ਹੈ ਸਾਡੀ ਸੁਸਾਇਟੀ ਦੇ ਮਗਰ ਉਹਨਾਂ ਨੂੰ ਮਿਲਵਾਉਣ ਜਾ ਰਿਹਾ ਮੇਰੇ ਭਰਾ ਦਾ ਸਰਦਾਰ ਭਪਿੰਦਰ ਸਿੰਘ ਜੀ ਬਬਲੂ ਚਿੰਨਾਂ ਦੇ ਮੰਦੀ ਇਹ ਹਮੇਸ਼ਾ ਇੱਛਾ ਰਹਿੰਦੀ ਹੈ ਕਿ ਗੁਰੂ ਸਾਹਿਬ ਦੇ ਗੁਰਪੁਰਬ ਨੇ ਜੋ ਬਹੁਤ ਅੱਛੇ ਪੱਦਰ ਤੇ ਮਨਾਏ ਜਾਣ ਬਹੁਤ ਅੱਛੇ ਢੰਗ ਨਾਲ ਮਨਾਏ ਜਾਣ ਔਰ ਜਿਨ੍ਹਾਂ ਦੀ ਚਰਚਾ ਜਿਹੜੀ ਹੈ ਹਰ ਜ਼ਬਾਨ ਤੇ ਹੋਵੇ ਇਸ ਤਰ੍ਹਾਂ ਦਾ ਪ੍ਰੋਗਰਾਮ ਲਿਖਿਆ ਜਾਵੇ। ਸ੍ਰੀ ਗੁਰੂ ਰਾਮਦਾਸ ਕੀਰਤਨ ਦਰਬਾਰ ਕਮੇਟੀ ਨੂੰ ਇਸ ਸਮਾਗਮ ਜੋ ਕਰਾਉਣ ਦੀ ਜ਼ਰੂਰਤ ਕਿਉਂ ਪਈ ਅੱਜੋ ਕੇ ਸਮਾਜ ਦੇ ਅੰਦਰ ਸੋਸ਼ਲ ਮੀਡੀਆ ਦੇ ਅੰਦਰ ਫੈਲ ਰਹੀ ਲਚਰਤਾ ਜਿਹੜੀ ਸਾਡੀ ਨੌਜਵਾਨ ਪੀੜੀ ਨੂੰ ਪ੍ਰਭਾਵਿਤ ਕਰ ਰਹੀ ਹੈ ਉਹਨਾਂ ਦੇ ਪ੍ਰਭਾਵ ਨੂੰ ਖਤਮ ਕਰਨ ਲਈ ਗੁਰਮਤ ਦਾ ਪ੍ਰਸਾਰ ਹੋਣਾ অতি ਜ਼ਰੂਰੀ ਹੈ ਇਸੇ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਪਿਛਲੇ ਸਾਲ ਵੀ ਮਹਾਨ ਕੀਰਤਨ ਦਰਬਾਰ ਕਰਵਾਏ ਗਏ ਇਸ ਸਾਲ ਵੀ ਗੁਰ ਸ਼ਬਦ ਪ੍ਰਚਾਰ ਮਿਸ਼ਨ ਨੂੰ ਲੈ ਕੇ ਇਸ ਹਾਲ 8 ਅਤੇ 9 ਨਵੰਬਰ ਨੂੰ ਗੁਰਦੁਆਰਾ ਬੀਬੀ ਕਾਨ ਕਰਵਿਖੇ ਜੋ ਮਹਾਨ ਕੀਰਤਨ ਦਰਬਾਰ ਕਰਵਾਏ ਜਾ ਰਹੇ ਹਨ ਉਹਨਾਂ ਦੇ ਵਿੱਚ ਹਿੰਦੁਸਤਾਨ ਦੇ ਸਿੱਖ ਕੌਮ ਦੇ ਜੋ ਸਰਮੌਰ ਕੀਰਤਰੀ ਜੱਤੇ ਨੇ ਉਹ ਸ਼ਿਰਕਤ ਕਰ ਵੀਗੇ ਔਰ ਇਸ ਸਮਾਗਮ ਦੇ ਵਿੱਚ ਜੋ ਸਹਿਯੋਗ ਕਰ ਰਹੀਆਂ ਸਾਡੀਆਂ ਸੁਸਾਇਟੀਆਂ ਨੇ ਮੋਗੇ ਦੀਆਂ ਸਮੁੱਚੀਆਂ ਧਾਰਮਿਕ ਅਤੇ ਜਿਹੜੀਆਂ ਸੋ ਸਮਾਜਿਕ ਸੰਸਥਾਵਾਂ ਨੇ ਇਸਤਰੀ ਸਦਸਨ ਸੰਭਾਵਾਂ ਜੇ ਮੈਂ ਗੱਲ ਕਰਾਂ ਤਾਂ ਹਰ ਵਰਗ ਦਾ ਲੋਕ ਜੋ ਹੈ ਉਹ ਸਾਨੂੰ ਸਹਿਯੋਗ ਕਰ ਰਹੇ ਨੇ ਉਹਨਾਂ ਦੇ ਸਹਿਯੋਗ ਨਾਲ ਹੋ ਰਿਹਾ ਹੈ। ਸ਼੍ਰੀ ਗੁਰੂ ਰਾਮਦਾਸ ਕੀਰਤਨ ਦਰਬਾਰ ਕਮੇਟੀ ਦਾ ਹਮੇਸ਼ਾ ਇਹ ਮਨਸ਼ਾ ਰਹੀ ਹੈ ਕਿ ਇਹ ਇੱਕ ਵਰਗ ਦਾ ਪ੍ਰੋਗਰਾਮ ਨਾ ਹੋਵੇ। ਮੋਗਾ ਸ਼ਹਿਰ ਦੇ ਹਰ ਫਿਰਕੇ ਹਰ ਵਰਗ ਨੂੰ ਨਾਲ ਲੈ ਕੇ ਚੱਲੇਵੇ ਤੇ ਅਸੀਂ ਇਸ ਗੱਲ ਦੇ ਵਿੱਚ ਕਾਮਯਾਬੀ ਰਹੇ ਹਾਂ। ਇਸੇ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਆਪ ਜੀ ਨੂੰ ਸੱਦਾ ਦਿੱਤਾ ਸੀ ਅਸੀਂ ਅਸੀਂ ਤੁਸੀਂ ਸਾਡੇ ਇਸ ਸੱਦੇ ਤੇ ਪਹੁੰਚ ਆਏ ਅਸੀਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਔਰ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਆਪ ਜੀ ਸਾਨੂੰ ਹਮੇਸ਼ਾ ਹੀ ਸਹਿਯੋਗ ਦਿੰਦੇ ਰਹੇ ਹੋ ਤੇ ਅਸੀਂ ਉਮੀਦ ਕਰਦੇ ਹਾਂ ਕਿ ਜੋ ਸਮੁੱਚੀ ਪ੍ਰੈਸ ਹੈ ਪ੍ਰਿੰਟ ਔਰ ਇਲੈਕਟ੍ਰੋਨਿਕ ਮੀਡੀਆ ਇਸੇ ਤਰ੍ਹਾਂ ਹੀ ਸਾਨੂੰ ਸਹਿਯੋਗ ਕਰਦੇ ਰਹੇ ਕਰਦੇ ਰਹਿਣਗੇ ਜੋ ਇਸ ਸਮਾਗਮ ਦੇ ਵਿੱਚ ਸਰਮੌਰ ਕੀਰਤਨੀ ਜਥੇ ਪੁੱਜ ਰਹੇ ਹਨ ਉਹਨਾਂ ਵਿੱਚ ਪ੍ਰਿੰਸੀਪਲ ਸੁਖਵੰਤ ਸਿੰਘ ਜੀ ਜਵਦੀ ਤਕਸਾਲ ਵਾਲੇ ਜਿਨ੍ਹਾਂ ਦੇ ਗੁਰਮਤ ਦੇ ਅੰਦਰ ਬਹੁਤ ਯੋਗਦਾਨ ਹੈ ਭਾਈ ਜਸਵੀਰ ਸਿੰਘ ਜੀ ਪੋਟਾ ਸਾਹਿਬ ਵਾਲੇ ਭਾਈ ਹਰਜੋਤ ਸਿੰਘ ਦੀ ਜ਼ਖਮੀ ਜ਼ਿਲੰਦਰ ਵਾਲੇ ਭਾਈ ਅਮਰਤਪਾਲ ਸਿੰਘ ਜੀ ਟਪਈ ਵਿਦਿਆਰਥੀ ਬਾਬਾ ਸੁਚਾ ਸਿੰਘ ਜੀ ਸਕੀਤ ਸੰਗੀਤ ਅਕੈਡਮੀ ਜਵੱਦੀ ਅਤੇ ਲੁਧਿਆਣਾ ਵਾਲੇ ਭਾਈ ਸਿਮਰਪ੍ਰੀਤ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਾਲੇ ਭਾਈ ਗੁਰਦੇਵ ਸਿੰਘ ਜੀ ਕੋਹਾੜਕਾ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਉਹ ਵੀ ਪਜਰੇ ਨੇ ਭਾਈ ਸੰਦੀਪ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਇਹਨਾਂ ਤੋਂ ਇਲਾਵਾ ਹੋਰ ਵੀ ਪੰਥਕ ਸ਼ਕਤੀਤਾ ਜਿਓ ਨੇ ਪਜਰੇ ਗਏ ਨੇ ਤੇ ਅਸੀਂ ਇਸ ਆਸ ਤੇ ਨਾਲ ਆਪ ਜੀ ਨੂੰ ਇੱਥੇ ਸੱਦਾ ਦਿੱਤਾ ਹੈ ਉਮੀਦ ਹੈ ਆਪ ਜੀ ਸਾਨੂੰ ਜਿਹੜਾ ਹੈ ਪੂਰਨ ਸਹਿਯੋਗ ਦਿਓਗੇ ਔਰ ਪ੍ਰੈਸ ਔਰ ਇਲੈਕਟ੍ਰੋਮੀਡੀਆ ਦਾ ਮੈਂ ਤੇ ਆਉਣ ਤੇ ਦਿਲੋਂ ਧੰਨਵਾਦ ਕਰਦਾ ਜੀ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਸ੍ਰੀ ਗੁਰੂ ਰਾਮਦਾਸ ਕੀਰਤਨ ਦਰਬਾਰ ਕਮੇਟੀ ਵੱਲੋਂ ਇਹ ਸਮਾਗਮ 8 ਅਤੇ 9 ਤਰੀਕ ਦਾ ਕਰਵਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਗੁਰਤੇਗ ਬਹਾਦਰ ਜੀ ਦੀ ਸ਼ਤਾਬਦੀ ਨੂੰ ਇਹ 350 ਸਾਲਾਂ ਨੂੰ ਸਮਰਪਤ ਤੇ ਗੁਰੂ ਰਾਮਦਾਸ ਜੀ ਦੇ ਗੁਰਪਉੜੀ ਸੰਬੰਧ ਵਿੱਚ ਇਹ ਸਮਾਗਮ ਕਰਾਇਆ ਜਾ ਰਿਹਾ ਹੈ ਇਸ ਦੇ ਵਿੱਚ ਪੰਥ ਦੇ ਸਰਮੋਹ ਕੀਰਤਨੀਏ ਪਹੁੰਚ ਰਹੇ ਨੇ ਜੋ ਕਿ ਤੁਹਾਨੂੰ ਸਾਰੀ ਜਾਣਕਾਰੀ ਸਾਡੇ ਪ੍ਰੈਸ ਸਕਾਤਰ ਬਲਜਿੰਦਰ ਸਿੰਘ ਨੇ ਸਾਰੇ ਜਾਣਕਾਰੀ ਦੇ ਹੀ ਦਿੱਤੀ ਆ ਇਸ ਤੇ ਅਸੀਂ ਬਹੁਤ ਹੀ ਸਾਰੀਆਂ ਸੁਸਾਇਟੀਆਂ ਸਾਡੇ ਨਾਲ ਧਾਰਮਿਕ ਸੰਸਥਾਵਾਂ ਸਮਾਜਿਕ ਸੰਸਥਾਵਾਂ ਸਾਰੀਆਂ ਹੀ ਸਾਡੇ ਨਾਲ ਸਹਿਯੋਗ ਦੇ ਰਹੀਆਂ ਨੇ ਸ਼ਹਿਰ ਦੀਆਂ ਮੋਗੇ ਸ਼ਹਿਰ ਦੀਆਂ ਤੇ ਅਸੀਂ ਉਹਨਾਂ ਦੇ ਵੀ ਬਹੁਤ ਦੇਣੀ ਹਾਂ ਅਤੇ ਤੁਸੀਂ ਸਾਡੇ ਨਾਲ ਬੜਾ ਸਹਿਯੋਗ ਦੇ ਰਹੇ ਹੋ ਜੋ ਕਿ ਇਹ ਪੱਤਰਕਾਰ ਵੀਰ ਹਨ ਇਹ ਵੀ ਸਾਡੇ ਸਮੇਂ ਸਿਰ ਤੇ ਸਮੇਂ ਸਮੇਂ ਸਿਰ ਤੇ ਬਹੁਤ ਹੀ ਸਾਡਾ ਸਹਿਯੋਗ ਦੇ ਰਹੇ ਹਨ ਇਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਕਿਉਂਕਿ ਮੀਡੀਆ ਦੇ ਵਿੱਚ ਬੜੀਆਂ ਉੱਚ ਕੋਟੀ ਤੇ ਰੱਖ ਕੇ ਸਾਡੀਆਂ ਖਬਰਾਂ ਦੇ ਰਹੇ ਹਨ ਅਤੇ ਬਾਕੀ ਤੁਹਾਨੂੰ ਸਾਰੀ ਜਾਣਕਾਰੀ ਜੋ ਵੀ ਹੈ ਸਾਡੇ ਸਕੱਤਰ ਸਾਹਿਬ ਨੇ ਦੇ ਹੀ ਦਿੱਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਮੈਂ ਗੁਰੂ ਰਾਮਦਾਸ ਜੀਤਨ ਦਵਾਰ ਕਮੇਟੀ ਮੋਗਾ ਦੇ ਬਤੌਰ ਸੀਨੀਅਰ ਮੀਤ ਪ੍ਰਧਾਨ ਹੁੰਦਾ ਸਾਰੇ ਪੱਤਰਕਾਰ ਵੀਰਾਂ ਦਾ ਬੈਦਰ ਉਤਰਵਾਦ ਕਰਦਾ ਹਾਂ ਜਿਨ੍ਹਾਂ ਨੇ ਕਿ ਸਾਡੇ ਸ਼ਾਰਟ ਨੋਟਿਸ ਦੇ ਉੱਤੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਸੋ ਮੈਂ ਦੱਸਣਾ ਚਾਹੁੰਦਾ ਹਾਂ ਕਿ ਪਿਛਲੇ ਸਾਲ ਵੀ ਸ੍ਰੀ ਗੁਰੂ ਰਾਮਦਾਸ ਕੀਰਤਨ ਦਵਾਰ ਕਮੇਟੀ ਮੋਗਾ ਵੱਲੋਂ ਇੱਕ ਬਹੁਤ ਹੀ ਵਿਲੱਖਣ ਗੁਰਮਤ ਸਮਾਗਮ ਕਰਵਾਇਆ ਗਿਆ ਸੀ ਜਿਸ ਦੇ ਵਿੱਚ ਹਜ਼ਾਰਾਂ ਦੀ ਤਰ੍ਹਾਂ ਸ਼ੰਕਾ ਨੇ ਸ਼ਿਰਕ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਸਨ ਤੇ ਇਸ ਵਾਰ ਸੰਸਥਾ ਨੇ ਇਹ ਪ੍ਰਲਾ ਕੀਤਾ ਹੈ ਇਸ ਵਾਰ ਜਿਹੜਾ ਕੀਰਤਨ ਗੁਰਮਤ ਕੀਰਤ ਸਵਾਗਤ 8 ਅਤੇ 9 ਨਵੰਬਰ ਨੂੰ ਸ਼ਨੀਅ ਤੇ ਐਤਵਾਰ ਨੂੰ ਸ਼ਾਮ 5:30 ਵਜੇ ਤੋਂ ਰਾਤ 11 ਵਜੇ ਤੱਕ ਕਰਵਾਏ ਜਾ ਰਹੇ ਹਨ ਇਹ ਗੁਰਮਤ ਸਵਾਗਤ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਨੌਵੀਂ ਪਾਤਸ਼ਾਹੀ ਦੇ 350ਵਾਂ ਜੋਸ਼ੀ ਦੇ ਮਤਰਾ ਬੀਆ ਰਿਆ ਉਸ ਨੂੰ ਸਮਰਪਿਤ ਹਨ ਇਸ ਦੇ ਨਾਲ ਹੀ ਅਰ ਚੌਥੀ ਪਾਛੈ ਸ੍ਰੀ ਗੁਰੂ ਰਾਮਦਾਸ ਜੀ ਦੇ ਆਗਮਨ ਦਿਵਸ ਨੂੰ ਇਹ ਸਮਰਪਿਤ ਸਮਾਰਗਮ ਕਰਵਾਇਆ ਜਾ ਰਿਹਾ ਹਨ ਇਹ ਸਮਾਰਗਮ ਜਾਂ ਸਾਰੀਆਂ ਤਿਆਰੀਆਂ ਪਰਮੰਤਕਾਰ ਵੱਲੋਂ ਮੁਕੰਮਲ ਕਰਦੀਆਂ ਗਈਆਂ ਹਨ ਅਤੇ ਇਸ ਸਮਾਰਗਮ ਨੂੰ ਲੈ ਕੇ ਮੈਂ ਸਮਝਦਾ ਹਾਂ ਮੋਗਾ ਸ਼ਹਿਰ ਹੀ ਨਹੀਂ ਸਮੁੱਚੇ ਇਲਾਕੇ ਦੇ ਵਿੱਚ ਔਰ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਜਿਲ੍ਹੇਪਰ ਦੇ ਵਿੱਚ ਵੀ ਬੜਾ ਛਾ ਪਾਇਆ ਜਾ ਰਿਹਾ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਇਸ ਸਮਾਰਗਮ ਦੇ ਵਿੱਚ ਬੜੀ ਵੱਡੀ ਗਿਣਤੀ ਵਿੱਚ ਸੰਗਤਾਂ ਸ਼ਿਰਤ ਕਰਕੇ ਜੋ ਵੀ ਅਸੀਂ ਬਾਹਰੋਂ ਦੇਸ਼ ਜੇ ਤੋਂ ਜਿਹੜੇ ਕੀਰਤਨੀ ਜਥੇ ਸਾਡੇ ਕੋਲ ਪਹੁੰਚ ਰਹੇ ਹਨ ਪੰਥ ਦੇ ਸਰਮੌਰ ਕੀਰਤਨੀ ਜਥੇ ਮਗਾਇੇ ਹਨ ਔਰ ਬਹੁਤ ਸਾਰੇ ਕੀਤਨੀ ਜਥੇ ਜਿਨ੍ਹਾਂ ਨੂੰ ਅਸੀਂ ਇੱਥੇ ਬਰਉਣਾ ਚਾਹੁੰਦੇ ਸੀ ਉਹ 350 ਸਾਲਾਂ ਸ਼ਤਾਬਦੀ ਹੋਣ ਕਾਰਨ ਉਹ ਸਾਨੂੰ ਮਿਲ ਨਹੀਂ ਸਕੇ ਪਰ ਫਿਰ ਵੀ ਅਸੀਂ ਹਰ ਸੰਭਵ ਕੋਸ਼ਿਸ਼ ਕੀਤੀ ਹੈ ਕਿ ਸ਼੍ਰੀ ਦਰਬਾਰ ਸਾਹਿਬ ਦੇ ਹਜੂਰੀ ਰਾ ਕੀ ਤੇ ਪੌੜਾ ਸਾਹਿਬ ਦੇ ਔਰ ਭਾਈ ਹਰਜੋਤ ਸਿੰਘ ਜੀ ਜਖਮੀ ਜੋ ਕਿ ਨਾਮਵਰ ਕੀਰਤਰੀ ਜਿਹਾ ਹਨ ਉਹਨਾਂ ਨੂੰ ਬੁਲਾ ਕੇ ਸੰਗਤਾਂ ਦੇ ਸਾਮੋਹ ਕੀਤਾ ਜਾਵੇ ਔਰ ਇਹ ਸਮਾਗਮ ਮੈਂ ਸਮਝਦਾ ਹਾਂ ਕਿ ਆਧਵੇ ਸਮੇਂ ਲਈ ਪ੍ਰਚਾਰ ਅਤੇ ਪ੍ਰਸਾਰ ਲਈ ਬਹੁਤ ਜ਼ਿਆਦਾ ਜ਼ਰੂਰੀ ਹਨ ਜਿਵੇਂ ਕਿ ਸੈਕਲ ਸਾਹਿਬ ਨੇ ਦੱਸਿਆ ਕਿ ਜਿੱਥੇ ਅੱਜ ਸਾਡੀ ਨੌਜਵਾਨ ਪੀੜ੍ਹੀ ਆਪਣੇ ਵਿਰਸੇ ਨੂੰ ਭੁੱਲਦੀ ਜਾ ਰਹੀ ਹੈ ਕਿਉਂਕਿ ਸਾਡਾ ਸਿੱਖ ਧਰਮ ਦਾ ਜਿਹੜਾ ਬਹੁਤ ਜ਼ਿਆਦਾ ਅਮੀਰ ਵਿਰਸਾ ਹੈ ਤੇ ਅੱਜ ਨਸ਼ਿਆਂ ਦੀ ਗਲਤਾਨ ਹੋ ਕੇ ਬੇਰਜ਼ਗਾਰੀ ਇਸ ਦਲਦਲ ਵਿੱਚ ਫਸ ਕੇ ਆਪਣੇ ਵਿਰਸੇ ਤੋਂ ਦੂਰ ਹੁੰਦੀ ਜਾ ਰਹੀ ਹੈ ਜੇ ਅਸੀਂ ਅਜੇ ਸਮਾਗਮ ਕਰਵਾਵਾਂਗੇ ਤਾਂ ਹੀ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਆਪਣੇ ਵਿਰਸੇ ਨਾਲ ਜੋੜ ਸਕਾਂਗੇ ਸੋ ਇਸ ਸਮਾਗਮ ਦੇ ਵਿੱਚ ਮੇਰੇ ਸਰਦਾਰ ਕਮਿਲ ਸਿੰਘ ਜੋ ਕਿ ਇਹ ਮੰਡਾ ਦੇ ਮਾਲਕ ਹਨ ਉਹਨਾਂ ਨੇ ਮੇਰੇ ਨਾਲ ਵੀ ਨਾਕ ਪਹਿਲਾਂ ਗੱਲ ਕੀਤੀ ਸੀ ਕਿ ਵੀਰ ਜੀ ਆਪਾਂ ਵੀ ਕੋਈ ਵੱਡਾ ਇਸ ਤਰ੍ਹਾਂ ਦਾ ਸਮਾਗਮ ਕਰੀਏ ਜਿਸ ਦੇ ਨਾਲ ਆਪਾਂ ਸਿਕਮ ਔਰ ਜਿਹੜੀ ਵਿਸਰ ਰਹੀ ਸਾਡੀ ਨੌਜਵਨ ਪੀੜ੍ਹੀ ਉਸ ਨੂੰ ਆਪਣੇ ਵਿਰਸੇ ਨਾਲ ਜੋੜ ਸਕੀਏ ਸੋ ਇਹਨਾਂ ਦਾ ਵੀ ਸਾਡੀ ਸਾਨੂੰ ਸਰਟੀ ਵੱਲੋਂ ਬਹੁਤ ਵੱਡਾ ਸਹਿਯੋਗ ਹੈ ਉਥੇ ਡਾਕਟਰ ਸੰਜੀਵ ਕੁਮਾਰ ਸੈਣੀ ਤੇ ਸਰ ਡਗੇਲ ਸਿੰਘ ਉਹਨਾਂ ਦੇ ਚਾਰਾਂ ਸੁਪੁੱਤਰਾਂ ਨੇ ਬਹੁਤ ਵੱਡਾ ਚੋਗਤਨ ਪਾਇਆ ਉਥੇ ਹੇਮਾ ਡਾ ਡਵੀਤ ਸਿੰਘ ਸਾਡੇ ਨਾਲ ਬੈਠੇ ਹਨ ਤੇ ਹੋਰ ਵੀ ਬਹੁਤ ਸਾਰੀਆਂ ਉੱਚ ਕੋਟੀ ਦੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਪਿਛਲੇ ਸਾਲ ਵੀ ਸਾਨੂੰ ਵਿਸ਼ੇਸ਼ ਤੌਰ ਤੇ ਤਨਮਨ ਧਨ ਦਾ ਸਹਿਯੋਗ ਦਿੱਤਾ ਅਸੀਂ ਯੋਨਾ ਦਾ ਤਹਿ ਦਿਲੋਂ ਪ੍ਰਵਾਤ ਕਰਦੇ ਹਾਂ ਆ ਇੰਦਰਪਾਲ ਬੱਬੀ ਜੀ ਉਹਨਾਂ ਨੇ ਵੀ ਆਉਣਾ ਸੀ ਪਰ ਉਹਨਾਂ ਨੇ ਕੋ ਰਜਿਸਟਰੀ ਤੋਂ ਆਉਣ ਕਰਕੇ ਮੈਨੂੰ ਹੁਣੇ ਉਹਨਾਂ ਦਾ ਫੋਨ ਆਇਆ ਤੇ ਮੈਂ ਪਹੁੰਚ ਨਹੀਂ ਸਕਦਾ ਉਹਨਾਂ ਦਾ ਵੀ ਇਸ ਸਮਾਗਮ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਜੋ ਅਸੀਂ ਮੈਂ ਸਾਰੀ ਸੰਸਥਾ ਵੱਲੋਂ ਪ੍ਰਨਾਰਜ ਜੀ ਵੱਲੋਂ ਤੇ ਆਪਣੀ ਸਮੁੱਚੀ ਟੀਮ ਵੱਲੋਂ ਸਾਰੀਆਂ ਹੀ ਸ਼ਖਸੀਤਾ ਔਰ ਸਾਰੀਆਂ ਸੰਸਥਾਵਾਂ ਸ਼ਹਿਰ ਦੇ ਧਾਰਮਿਕ ਦੇ ਅਜਨੀਆਂ ਵੀ ਸੰਸਥਾਵਾਂ ਹਨ ਤੇ ਗੁਰਨਾਣਕ ਨਾਮ ਦੇ ਸੰਗਠਨ ਦਾ ਪੈਦਰ ਉਤਰਾਦ ਕਰਦਾ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਜੋ ਇਹ ਸਮਾਗਮ 8 ਤੇ 9 ਨਵੰਬਰ ਨੂੰ ਕਰਵਾਏ ਜਾ ਰਹੇ ਹਨ ਉਸ ਵਿੱਚ ਪਿਛਲੇ ਸਾਲ ਨਾਲ ਵੀ ਵੱਧ ਗਿਣਤੀ ਵਿੱਚ ਸੰਗਤਾਂ ਪੁੱਜ ਕੇ ਇਸ ਗੁਰਮਤ ਸਮਾਗਮ ਦਾ 라ਹ ਲੈਣ ਗਿਆ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਫਰੀਦ ਸਿੰਘ ਜੀ ਦਿਓ ਜਾਣਕਾਰੀ ਸਮਾਗਮ ਸਰਦਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਸ਼ਬਦ ਪ੍ਰਚਾਰ ਮਿਸ਼ਨ ਤਹਿਤ ਗੁਰਮਤ ਕੀਰਤਨ ਸਮਾਗਮ ਸ਼੍ਰੀ ਗੁਰੂ ਰਾਮਦਾਸ ਕੀਰਤਨ ਦਰਬਾਰ ਕਮੇਟੀ ਦੇ ਮੈਂਬਰ ਸਹਿਬਾਨ ਮੇਰੇ ਬਹੁਤ ਸਤਿਕਾਰਯੋਗ ਵੀਰ ਪ੍ਰદાન ਬਲਜੀਤ ਸਿੰਘ ਜੀ ਤੇ ਹੋਰ ਵੀ ਸਮੁੱਚੀ ਟੀਮ ਦੇ ਮੈਂਬਰ ਸਹਿਬਾਨ ਬਬਲੂ ਵੀਰ ਜੀ ਤੇ ਜਿੰਨੇ ਵੀ ਕਮੇਟੀ ਦੇ ਮੈਂਬਰ ਸਹਿਬਾਨ ਹਨ ਬਹੁਤ ਸੋਹਣਾ ਜਿਹੜਾ ਕਿ ਪ੍ਰੋਗਰਾਮ ਲੀਕਿਆ ਜੋ ਕੀਰਤਨ ਸਮਾਗਮ ਅੱਜ ਤੋਂ ਕਹਿ ਸਕਦੇ ਆਂ ਵੀ 8 ਔਰ 9 ਤਰੀਕ ਦਾ ਜਿਹੜਾ ਕੀਰਤਨ ਦਰਬਾਰ ਸਨੂ ਸੰਗਤ ਦੇ ਸਹਿਯੋਗ ਦੇ ਨਾਲ ਦੇਸ਼ਮ ਦੇਸ਼ਾਂ ਦੀ ਧਰਤੀ ਤੇ ਸਾਡੇ ਭੈਣ ਭਰਾ ਸਮਾਜਿਕ ਅਤੇ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਬੀਬੀ ਕਾਨਪੁਰ ਦੇ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਕੀਰਤਨ ਸਮਾਗਮ ਕਰਵਾਇਆ ਜਾ ਰਿਹਾ ਹੈ ਜਿੱਥੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਹਨ ਤੇ ਸਾਡੀ ਫਲਵਾੜੀ ਜਿਹੜੀ ਕਿ ਕੀਰਤਨ ਸਮਾਗਮ ਕਰਵਾ ਰਹੀ ਹੈ ਕਿਉਂਕਿ ਜਿੱਥੇ ਸੱਚੇ ਪਾਤਸ਼ਾਹ ਦੀਆਂ ਕਿਰਪਾ ਹੁੰਦੀਆਂ ਉਸ ਦੀਆਂ ਬਖਸ਼ੀਆਂ ਹੁੰਦੀਆਂ ਤੇ ਫਿਰ ਇਹ ਜਿਹੇ ਸਮਾਗਮ ਕਰਵਾਏ ਜਾਂਦੇ ਹਨ ਹਮੇਸ਼ਾ ਉਸ ਸੱਚੇ ਪਾਤਸ਼ਾਹ ਦਾ ਜਿੱਤੇ ਸੁਕਰਾਨਾ ਹੁੰਦਾ ਉਥੇ ਬੀਬੀ ਕਾਨਪੁਰ ਦੇ ਗੁਰਦੁਆਰਾ ਸਾਹਿਬ ਦੇ ਕਮੇਟੀ ਦੇ ਮੈਂਬਰ ਸਭਨ ਚਰਨਵੀਰ ਜੀ ਕਿਉਂਕਿ ਇਨਾਂ ਭਰਾਵਾਂ ਦਾ ਕਿਉਂਕਿ ਜਿੱਥੇ ਗੁਰਦੁਆਰਾ ਬੀਬੀ ਕਾਨਪੁਰ ਕਮੇਟੀ ਦੇ ਹਮੇਸ਼ਾ ਹੀ ਸਮਾਗਮਾਂ ਦੇ ਵਿੱਚ ਸਮੁਲੀਅਤ ਕੀਤੀ ਜਾਂਦੀ ਹੈ ਕੀਰਤਨ ਸਮਾਗਮ ਕਰਵਾਏ ਜਾਂਦੇ ਜਾਂ ਕੀਰਤਨ ਕੀਤੇ ਜਾਂਦੇ ਜਾਂ ਗੁਰੂ ਘਰ ਦੇ ਵਜੀਰ ਦੇ ਵਜੋਂ ਇਨਾਂ ਨੇ ਜਿਹੜੀ ਕਿਸਮੁਲੀਅਤ ਬੀਬੀ ਕਾਨਪੁਰ ਗੁਰਦੁਆਰਾ ਸਾਹਿਬ ਵਿੱਚ ਕੀਤੀ ਜਾਂਦੀ ਹੈ ਕਿਉਂਕਿ ਸਾਡੇ ਭਰਾਵਾਂ ਦੇ ਸਹਿਯੋਗ ਦੇ ਨਾਲ ਜਿਹੜਾ ਕੀਰਤਨ ਸਮਾਗਮ ਖੱਜ ਜਿਹੜਾ ਕਿਸ਼ਕ ਦੀਆਂ ਤਿਆਰੀਆਂ ਤਕਰੀਬਨ ਕਹਿ ਸਕਦੇ ਹਾਂ ਮੁਕੰਮਲ ਹੋ ਚੁੱਕੀਆਂ ਹਨ ਔਰ 8 ਔਰ 9 ਤਰੀਕ ਦਾ ਸਮਾਗਮ ਜਿਹੜਾ ਕੀਤਾ ਜਾ ਰਿਹਾ ਹੈ ਕਰਵਾਇਆ ਜਾ ਰਿਹਾ ਹੈ ਸਾਰੇ ਹੀ ਪੈਣ ਭਰਾਵਾਂ ਦੇ ਦੇਸ਼ਾਂ ਦੇਸ਼ਾਂ ਦੀ ਧਰਤੀ ਦੇ ਬੇਟੇ ਸਾਡੇ ਪਿੰਡਾਂ ਸ਼ਹਿਰਾਂ ਦੇ ਸਾਡੇ ਨੌਜਵਾਨ ਵੀਰ ਸਾਡੀਆਂ ਪੈਣਾ ਸਾਡੇ ਬੱਚੇ ਉਸ ਇਸ ਸਮਾਗਮ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਵਾਉਣ ਕਿਉਂਕਿ ਇਸ ਹਾਜ਼ਰੀ ਲੋਕ ਆ ਕੇ ਕਿਉਂਕਿ ਜਿੱਥੇ ਧੰਨ ਸ਼ਾਹੀ ਗੁਰੂ ਗ੍ਰੰਥ ਸਾਹਿਬ ਜੀ ਮਾਰੀ ਦਾ ਹਮੇਸ਼ਾ ਸ਼ੁਕਰਾਨਾ ਕੋਟਨ-ਕੁੱਟਨਸ ਦਾ ਧੰਨਵਾਦ ਜਿਸ ਨੇ ਇੱਕ ਇੱਕ ਸ਼ਬਦ ਜਿਹੜੇ ਕਿ ਹਜੂਰੀ ਰਾਗੀ ਸਾਡੇ ਜਿੱਥੇ ਇੱਕ ਛੋਟੇ ਜਿਹੇ ਸੱਦੇ ਤੇ ਬੀਬੀ ਕਨਗੁਰ ਦੁਆਰਾ ਸਾਹਿਬੇ ਕੇ ਪਹੁੰਚ ਰਹੇ ਹਨ ਉਹਨਾਂ ਦੇ ਇੱਕ ਇੱਕ ਸ਼ਬਦ ਇੱਕ ਇੱਕ ਬਾਣੀ ਦੀਆਂ ਪੰਕਤੀਆਂ ਸੁਣ ਕੇ ਕਿਉਂਕਿ ਜੋ ਆਪਣਾ ਜੀਵਨ ਹਮੇਸ਼ਾ ਅਗਲਾ ਖੁਸ਼ਹਾਲ ਬਣਾਈਏ ਕਿਉਂਕਿ ਇੱਕ ਇੱਕ ਸ਼ਬਦ ਜੇ ਆਪਾਂ ਗ੍ਰੈਂਡ ਕਰਾਂਗੇ ਤੇ ਆਪਣੇ ਆਪਣੇ ਪਰਿਵਾਰ ਦੇ ਵਿੱਚ ਹਮੇਸ਼ਾ ਹੀ ਖੁਸ਼ੀਆਂ ਖੇਡ ਕੇ ਜਿੱਥੇ ਸਮੂਹ ਸੰਗਤ ਵੱਲੋਂ ਇਹ ਸਮਾਗਮ ਕਰਾਇਆ ਉੱਥੇ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਸਾਡੇ ਖਾਸ ਕਰਕੇ ਨੌਜਵਾਨ ਵੀਰ ਸਾਡੀਆਂ ਭੈਣਾਂ ਕਿਉਂਕਿ ਜੋ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਹਨ ਕਿਉਂਕਿ ਇਸ ਸਮਾਗਮ ਦਾ ਕਰਾਉਣ ਦਾ ਮੇਨ ਮਕਸਦ ਕਿਉਂਕਿ ਸਾਡੇ ਨੌਜਵਾਨ ਵੀਰ ਜਿਹੜੇ ਭਟਕ ਚੁੱਕੇ ਹਨ ਉਹ ਇਸ ਸਮਾਗਮ ਦੇ ਵਿੱਚ ਕਿਉਂਕਿ ਸਮੂਲੀਅਤ ਕਰਨਗੇ ਸੇਵਾ ਕਰਨਗੇ ਸੇਵਾ ਸਿਮਰਨ ਦੀ ਦਾਤ ਬਖਸ਼ਿਸ਼ ਕਰਨਗੇ ਤੇ ਜਿਹੜੀਆਂ ਕਿ ਸੁਸਾਇਟੀਆਂ ਮੋਗੇ ਸ਼ਰਤੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨਾਲ ਜੁੜ ਕੇ ਹਮੇਸ਼ਾ ਉਹਨਾਂ ਦੀ ਜਿਹੜੀ ਕਿ ਕਮਾਈ ਕੀਤੀ ਆ ਜਾਂ ਉਹਨਾਂ ਨੇ ਸੇਵਾ ਕੀਤੀ ਆ ਜਾਂ ਸੇਵਾ ਨੂੰ ਸਮਰਪਿਤ ਹੋ ਕੇ ਸੁਸਾਇਟੀਆਂ ਵਿੱਚ ਵੇਚੜ ਕੇ ਖਾਸ ਕਰਕੇ ਜਿਹੜੀ ਕਿ ਗੁਰਮਤਿ ਸਮਾਗਮ ਜਿਹੜਾ ਕਿ ਕੀਰਤਨ ਨੂੰ ਦਰਬਾਰ ਕੀਤਾ ਸ੍ਰੀ ਗੁਰੂ ਰਾਮਦਾਸ ਕੀਰਤਨ ਦਰਬਾਰ ਕਮੇਟੀ ਦੇ ਮੈਂਬਰਾਂ ਵੱਲੋਂ ਕਰਾਇਆ ਰ ਮੈਂ ਇਨ੍ਹਾਂ ਭਰਾਵਾਂ ਨੂੰ ਸ਼ੀਸ਼ਕਾਉਣਾ ਤੇ ਉਹਨਾਂ ਦੀ ਅਰਦਾਸ ਕਰਦਾ ਵਾਂ ਸੱਚੇ ਪਾਤਸ਼ਾਹ ਧੰਸ਼ਾਹ ਸ੍ਰੀ ਗੁਰਾਂ ਸਾਹਿਬ ਜੀ ਮਹਾਰਾਜੀ ਅੱਗੇ ਵੀ ਇਹ ਫਲਵਾੜੀ ਹਮੇਸ਼ਾ ਮਹਿਕਦੀ ਰਹੇ ਤੇ ਇਹ ਜੇ ਕੀਰਤਨ ਸਮਾਗਮ ਜਿਹੜੇ ਇਹ ਕਰਾਉਂਦੇ ਆ ਬਹੁਤ ਧੰਨ